ਆਮ ਆਦਮੀ ਪਾਰਟੀ ਦੇ ਸੁਪਰੀਮ ਉਹ ਰਵਿੰਦ ਕੇਜਰੀਵਾਲ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਹੈ ਪਰ ਅਸਤੀਫਾ ਦਿੱਤਾ ਨਹੀਂ ਉਹ 2 ਦਿਨ ਬਾਅਦ ਭਾਵ 17 ਸਤੰਬਰ ਨੂੰ ਅਸਤੀਫਾ ਦੇਣਗੇ ਜਿਸ ਦਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਹੈ ਹੁਣ ਉਹ ਲੋਕਾਂ ਤੋਂ ਇਮਾਨਦਾਰੀ ਦਾ ਸਰਟੀਫਿਕੇਟ ਮੰਗ ਰਹੇ ਨੇ ਪਰ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਕੇਜਰੀਵਾਲ ਦੇ ਅਸਤੀਫਾ ਦੇਣ ਦੇ ਐਲਾਨ ਦਾ ਹੀ ਚਾਹ ਬਹੁਤ ਚੜ ਗਿਆ ਹੈ ਪਾਰਟੀ ਦੇ ਦੋ ਮੈਂਬਰ ਪਾਰਲੀਮੈਂਟ ਅਤੇ ਤਿੰਨ ਮੰਤਰੀ ਤਾਂ ਇਸ ਉੱਤੇ ਮਾਣ ਵੀ ਮਹਿਸੂਸ ਕਰਦੇ ਨੇ ਕੋਰਟ ਨੇ ਹਮੇ ਬੇਲ ਦੇ ਦਿੱਤੀ ابھی ਬੇਲ ਤੱਕ ਹੀ ਦੇ ਸਕਤਾ ਥਾ ਅਬ ਇਹ ਕੇਸ ਚਲੇਗਾ ਮੈਂਨੇ ਵਕੀਲੋਂ ਸੇ ਪੁੱਛਾ ਮੈਂਨੇ ਕਹਾ ਮੇਰਾ ਦਿਲ ਕਹਤਾ ਹੈ ਕਿ ਜਬ ਤੱਕ ਇਹ ਮੈਂ ਕੋਰਟ ਸੇ ਬਰੀ ਹੋ ਕੇ ਨਾ ਜਾਉ ਤਬ ਤੱਕ ਮੈਂ ਸੀਐਮ ਕੀ ਕੁਰਸੀ ਪੇ ਨਹੀਂ ਬੈਠੂਗਾ ਉਹਨੋ ਨੇ ਕਹਾ ਜੀ ਇਹ 10 ਸਾਲ ਚਲੇਗਾ ਕੇਸ ਕੋਈ ਕਹਿ ਰਹਾ 15 ਸਾਲ ਚਲੇਗਾ ਕੇਸ ਕੋਈ ਕਹਿ ਰਹਾ 20 ਸਾਲ ਚਲੇਗਾ ਕੇਸ तो केस यह भी लंबा चलेगा आज कोर्ट जितना कर सकता था कोर्ट ने हमारे पक्ष में निर्णय लिया है हमें बेल दे दी उन्होंने ऐसे कानून में जिसमें बेल मिलनी नामुमकिन होती है उन्होंने बेल दे दी आज मैं आपकी अदालत में आया हूं जनता की अदालत में आया हूं आपसे पूछने के लिए आया हूं क्या आप केजरीवाल को ईमानदार मानते हो कि गुनागार मानते हो मैं दिल्ली की जनता से पूछना चाहता हूं मैं देश की जनता से पूछना चाहता हूं कि क्या केजरीवाल ईमानदार है कि गुनागार है दोस्तों दो दिन के बाद आज से दो दिन के बाद मैं सीएम की कुर्सी से इस्तीफा देने जा रहा हूं और मैं तब तक सीएम की कुर्सी पे नहीं बैठूंगा جب تک جنتا اپنا فیصلہ نہ سنا دے میں جنتا کے بیچ میں جاؤں گا گلی گلی میں جاؤں گا گھر گھر میں جاؤں گا اور جب تک جنتا اپنا فیصلہ نہ سنا دے کہ केजरीवाल ایماندار ہے تب تک میں سی ایم کی کرسی کے اوپر نہیں بیٹھوں گا केजरीवाल دے اعلانوں کی تاریخک داس دے ہوئے ممبر پارلیمنٹ گرمیش سنگھ میتھیر تے مالویندر سنگھ ٹنگ تو علاوہ خزانہ منتر ہریبال سنگھ چیمہ کیبنٹ منٹری امن अरोड़ा ਅਤੇ ਚਰਚਾ ਵਿੱਚ ਰਹਿਣ ਵਾਲੇ ਮੰਤਰੀ ਅਨਮੋਲ ਗਗਨਮਾਨ ਫੁੱਲੇ ਨਾਂ ਸਮਾਉਂਦੇ ਹੋਏ ਅਰਵਿੰਦ ਕੇਜਰੀਵਾਲ ਦੇ ਸੋਲੇ ਗਾ ਰਹੇ ਨੇ ਦੋ ਦਿਨ ਬਾਅਦ ਵਿਧਾਇਕਾਂ ਦੀ ਮੀਟਿੰਗ ਵਿੱਚ ਮੁੱਖ ਮੰਤਰੀ ਕਿਸ ਨੂੰ ਬਣਾਉਣਾ ਹੈ ਇਹ ਤਾਂ ਕੇਜਰੀਵਾਲ ਨੇ ਤੈਅ ਕਰਨਾ ਹੈ ਹੋ ਸਕਦਾ ਉਹਨਾਂ ਨੇ ਤੈਅ ਕਰ ਵੀ ਲਿਆ ਹੋਵੇ ਪਰ ਕਿਹਾ ਇਹੋ ਜਾ ਰਿਹਾ ਕਿ ਵਿਧਾਇਕ ਹੀ ਮੁੱਖ ਮੰਤਰੀ ਚੁਣਨਗੇ ਸਭ ਨੂੰ ਪਤਾ ਹੈ ਕਿ ਜੋ ਨਾਂ ਕੇਜਰੀਵਾਲ ਨੇ ਪੇਸ਼ ਕਰ ਦੇਣਾ ਉਹੀ ਮੁੱਖ ਮੰਤਰੀ ਹੋਏਗਾ ਇਹ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਵੀ ਹੋ ਸਕਦੇ ਨੇ ਜਿਹੜੇ ਕੁਝ ਸਮੇਂ ਤੋਂ ਸਿਆਸਤ ਵਿੱਚ ਸਰਗਰਮ ਨੇ ਕੀ ਫੇਰੇ ਦੋਵੇਂ ਮੈਂਬਰ ਪਾਰਲੀਮੈਂਟ ਅਤੇ ਕੈਬਨਿਟ ਮੰਤਰੀਆਂ ਸਮੇਤ ਬਾਕੀ ਦੇ ਆਮ ਆਦਮੀ ਪਾਰਟੀ ਦੇ ਆਗੂ ਇਉਂ ਹੀ ਮਾਣ ਮਹਿਸੂਸ ਕਰਦੇ ਹੋਏ ਕਸੀਦੇ ਪੜਨਗੇ ਦੇਖੋ ਇੱਕ ਇੱਕ ਕਰਕੇ ਕਿਵੇਂ ਇਹ ਮਾਣ ਮਹਿਸੂਸ ਕਰਦੇ ਨੇ ਅਤੇ ਇਹਨਾਂ ਦਾ ਚਾਅ ਸਾਂਭਿਆ ਨਹੀਂ ਜਾ ਰਿਹਾ ਉਹ ਤਾਂ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਮਿਲਣ ਨੂੰ ਹੀ ਕੇਜਰੀਵਾਲ ਦਾ ਬਰੀ ਹੋਣਾ ਦੱਸੀ ਜਾ ਰਹੇ ਨੇ ਦੇਖੀ ਅਰਵਿੰਦ ਕੇਜਰੀਵਾਲ ਜੀ 2 ਦਿਨ ਦੇ ਅੰਦਰ ਅਸਤੀਫਾ ਦੇਣ ਜਾ ਰਹੇ ਨੇ ਜਿਹੜਾ ਕਿ ਭਾਰਤ ਦੀ ਰਾਜਨੀਤੀ ਵਿੱਚ ਇੱਕ ਬਹੁਤ ਵੱਡਾ ਫੈਸਲਾ ਹੈ ਜਿਨ੍ਹਾਂ ਨੇ ਇੱਕ ਗੱਲ ਕਹੀ ਹੈ ਅੱਜ ਆਪਣੀ ਸਪੀਚ ਦੇ ਵਿੱਚ ਅਰਵਿੰਦ ਜੀ ਨੇ ਅਰਵਿੰਦ ਸਰ ਨੇ ਕਿ ਅਸੀਂ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਤੋਂ ਤਾਂ ਰਿਹਾ ਹੋ ਗਏ ਆ ਉਥੋਂ ਤੇ ਜ਼ਬਾਨਤ ਮਿਲ ਗਈ ਹੈ ਪਰ ਹੁਣ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ ਲੋਕਾਂ ਦੀ ਅਦਾਲਤ ਜਿਹੜੀ ਰੱਬ ਦੀ ਅਦਾਲਤ ਹੈ ਉਥੋਂ ਮੈਨੂੰ ਇਹ ਚੀਜ਼ ਲੋਕ ਦੱਸਣਗੇ ਮੈਂ ਅਗਨੀ ਪ੍ਰੀਖਿਆ ਦੇਣ ਜਾ ਰਿਹਾ ਕਿ ਮੈਂ ਗੁਨਾਹਗਾਰ ਹਾਂ ਕਿ ਮੈਂ ਇਮਾਨਦਾਰ ਹਾਂ ਅਸੀਂ ਉਹਨਾਂ ਦੇ ਬਹਾਦਰੀ ਭਰੇ ਫੈਸਲੇ ਦਾ ਆਮ ਆਦਮੀ ਪਾਰਟੀ ਦੀ ਉਹਨਾਂ ਦੀ ਪੂਰੀ ਟੀਮ ਉਹਨਾਂ ਦੀ ਦਿਲ ਤੋਂ ਸਵਾਗਤ ਕਰਦੇ ਹਾਂ ਤੇ ਸਾਡਾ ਬੜਾ ਇਨ੍ਹਾਂ ਗੱਲਾਂ ਦੇ ਨਾਲ ਹੋਰ ਮਨੋਬਲ ਆ ਜਿਹੜਾ ਉੱਚਾ ਹੋਇਆ ਤੇ ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ देश जानता है कि भारतीय जनता पार्टी ने एक झूठा एक फर्जी एक मनगढ़ंत कहानी के आधारित एक केस जो है वो अरविंद केजरीवाल के जी के ऊपर मनीष सिसोदिया जी के ऊपर बहुत सारे नेताओं के ऊपर बनाया और उसमें एक एक करके सभी केसों में अरविंद केजरीवाल जी को जमानत मिली मनीष सिसोदिया जी को जमानत मिली तो बाहर आए हैं क्योंकि लोकतंत्र में लोग बड़े होते हैं लोकतंत्र में लोग फैसला करते हैं कि किसको सत्ता देनी है और किससे सत्ता दूर करनी है तो बिल्कुल मैं समझता हूँ आज एक बहुत बड़ी एग्जाम्पल आम आदमी पार्टी ने सेट करी है हमारे कौमी कन्वीनर अरविंद केजरीवाल जी ने सेट करी है कि मैं लोगों के बीच में जाऊंगा और बिल्कुल उन्होंने सीधा बोला है आज कि मैं ईमानदार हूं तो मेरे को वोट दीजिए मैं बेईमान हूं तो मेरे को वोट मत दीजिए ये बहुत बड़ा चैलेंज जो है मैं समझता हूं दूसरी पार्टियों का रहा है और इससे बहुत बड़ा कद जो है देश की राजनीति में अरविंद केजरीवाल जी का आम आदमी पार्टी का कद बड़ा है आज जब उन्होंने अनाउंस किया है कि मैं दो दिन बाद इस्तीफा दूँ तो इसके इसके साथ ਪਾਰਟੀ ਕੇ ਹਰ ਇੱਕ ਕੇ ਕਾਰਜਕਰਤਾ ਕਾ ਮਨੋਬਲ ਬੜਾ ਹੈ ਕਾ ਔਰ ਪਾਰਟੀ ਕਾ ਪਾਰਟੀ ਕੇ ਲੀਡਰੋਂ ਕਾ ਕਦ ਬੜਾ ਹੈ ਦੇਖੋ ਅੱਜ ਮਾਨਯੋਗ ਦਿੱਲੀ ਦੇ ਮੁਖੰਤੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਅਸਤੀਫੇ ਦੀ ਗੱਲ ਕੀਤੀ ਐ ਤੋ ਇਹ ਗੱਲ ਤੇ ਸਾਬਤ ਹੋ ਗਿਆ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਨਾ ਕੋਈ ਸੱਤਾ ਦਾ ਨਾ ਕੋਈ ਸੀਦਾ ਲਾਲਚ ਹੈ ਔਰ ਲੋਕ ਜਿਹੜੇ ਡੈਮੋਕਰੇਸੀ ਚ ਤੇ ਕਰਦੇ ਆ ਜਿਹੜੇ ਲੋਕ ਲੋਕਾਂ ਦੀ ਜਿਹੜੀ ਤਾਕਤ ਹੈ ਉਹਨਾਂ ਨੂੰ ਤਰਜੀਹ ਉਹਨਾਂ ਦੇ ਦਿੱਤੀ ਹੈ ਔਰ ਬੀਜੇਪੀ ਦੇ तमाम ਝੂਠੇ ਅਲੀਗੇਸ਼ਨ ਸਾਜਿਸ਼ਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਦੀ ਕਚੇਰੀ ਜਾਊਂਗਾ ਲੋ ਜੇ ਮੈਂ ਇਮਾਨਦਾਰ ਹੋਇਆ ਤਾਂ ਮੈਨੂੰ ਵੋਟ ਪਾ ਦਿਓ ਜੇ ਮੈਂ ਕੋਈ ਗੁਨਾਹਗਾਰ ਆ ਤਾਂ ਮੈਨੂੰ ਨਾ ਵੋਟ ਪਾਓ ਇਸ ਤੋਂ ਡੇਰਿੰਗ ਇਸ ਤੋਂ ਜ਼ਿੰਮੇਵਾਰ ਹੈ ਇਸ ਤੋਂ ਜਵਾਬ ਦੇ ਇਸ ਤਰ੍ਹਾਂ ਦੀ ਮੌਜੂਦਾ ਜਿਹੜੀ ਦੇਸ਼ ਦੀ ਰਾਜਨੀਤੀ ਚ ਲੀਡਰਸ਼ਿਪ ਦਿਖਦੀ ਨਹੀਂ ਹੈ ਮੈਨੂੰ ਅੱਜ ਬਹੁਤ ਮਾਣ ਗਰ ਮਹਿਸੂਸ ਹੋ ਰਿਹਾ ਹੈ ਕਿ ਮੈਂ ਉਸ ਲੀਡਰ ਨਾਲ ਆ ਜਿਨੇ ਇੱਕ ਵਾਰੀ ਨਹੀਂ ਦੋ ਵਾਰੀ ਮੁੱਖ ਮੰਤਰੀ ਦੀ ਕੁਰਸੀ ਨੂੰ ਜਿਹੜੀ ਲੱਤ ਹੈ ਉਹ ਮਾਰੀ ਹੈ ਪਹਿਲਾਂ ਵੀ ਉਹਨਾਂ ਰਿਜ਼ਾਈਨ ਦਿੱਤਾ ਤੇ ਅੱਜ ਦੁਬਾਰਾ ਫਿਰ ਰਿਜ਼ਾਈਨ ਦਿੱਤਾ ਉਹ ਇਸ ਕਰਕੇ ਕਿਉਂਕਿ ਬੀਜੇਪੀ ਜਿਹੜੀ ਪਾਰਟੀ ਹੈ ਜਾਂ ਜਿਹੜੀ ਭਾਜਪਾ ਸਰਕਾਰ ਹੈ ਉਹਨਾਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਅਸੀਂ ਵੋਟਾਂ ਦੇ ਨਾਲ ਦਿੱਲੀ 'ਚ ਅਸੀਂ ਹਰਾ ਨੂੰ ਹੀ ਪਾਵਾਂਗੇ ਕਿਉਂਕਿ ਸਭ ਤੋਂ ਵੱਡੀ ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਕ੍ਰੈਡੀਬਿਲਿਟੀ ਹੈ ਉਹ ਉਹਨਾਂ ਦੀ ਇਮਾਨਦਾਰੀ ਹੈ ਇਮਾਨਦਾਰੀ ਕਰਕੇ ਬਿਨਾਂ ਪੈਸੇ ਤੋਂ ਬਿਨਾਂ ਮਸ਼ੀਨਰੀ ਤੋਂ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਨਹੀਂ ਦੋ ਵਾਰ ਨਹੀਂ ਤਿੰਨ ਵਾਰੀ ਬੀਜੇਪੀ ਨੂੰ ਦਿੱਲੀ ਦੇ ਵਿੱਚ ਠਾਇਆ ਹੈਗਾ ਉਸੇ ਇਮਾਨਦਾਰੀ ਤੇ ਬੀਜੇਪੀ ਜਿਹੜਾ ਡੈਂਟ ਪਾਉਣਾ ਚਾਹੁੰਦੀ ਹੈ ਉਹ ਸ਼ਵੀ ਨੂੰ ਜਿਹੜਾ ਖਰਾਬ ਕਰਨਾ ਚਾਹੁੰਦੀ ਹੈ ਹਾਲਾਂਕਿ ਇਮਾਨਦਾਰੀ ਦਾ ਸਰਟੀਫਿਕੇਟ ਕਿ ਬੀਜੇਪੀ ਕਿਸ ਤਰ੍ਹਾਂ ਸੀਬੀਆਈ ਨੂੰ ਵਰਤ ਕੇ अरविंद केजरीवाल जी नु जेल ਚ ਰੱਖਣਾ ਚਾਹੁੰਦੀ ਸੀ ਪੋਲੀਟਿਕਲੀ ਮੋਟੀਵੇਟਿਡ ਕੇਸ ਸੀ ਦੇਖੋ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਤੋਂ 10 ਸਾਲ ਪਹਿਲਾਂ ਸ਼੍ਰੀ अरविंद केजरीवाल ਜੀ ਨੇ ਇਨਕਮ ਟੈਕਸ ਕਮਿਸ਼ਨਰ ਦੀ ਨੌਕਰੀ ਤੋਂ ਅਸਤੀਫਾ ਦੇ ਕੇ ਇਹ ਮੀੜਾ ਚੱਕਿਆ ਸੀਗਾ ਕਿ ਦੇਸ਼ ਦੀ ਰਾਜਨੀਤੀ ਇਮਾਨਦਾਰੀ ਦੇ ਨਾਲ ਹੋਣੀ ਚਾਹੀਦੀ ਹੈ ਭ੍ਰਿਸ਼ਟਾਚਾਰ ਮੁਕਤ ਹੋਣੀ ਚਾਹੀਦੀ ਹੈ ਤੇ ਇੱਕ ਨਵਾਂ ਮੀਲ ਪੱਥਰ ਉਹਨਾਂ ਨੇ ਸਥਾਪਿਤ ਕੀਤਾ ਸੀਗਾ ਤੇ ਅੱਜ ਵੀ ਮੈਂ ਸਮਝਦਾ ਕਿ 10 ਸਾਲ ਬਾਅਦ ਇੱਕ ਚਾਹੇ ਬੇਬਦ ਆਪਣਾ ਬੇਸ਼ੱਕ ਟੋਟਲੀ ਬੇਬੁਨਿਆਦ ਝੂਠੇ ਅ ਕੇਸ ਦੇ ਵਿੱਚ ਉਹਨਾਂ ਦੇ ਉੱਪਰ ਲਾਂਚਨ ਲਾਏ ਗਏ ਨੇ ਉਹਨਾਂ ਦੇ ਉੱਪਰ ਕੇਸ ਪਾਇਆ ਗਿਆ ਪਰ ਫਿਰ ਵੀ ਸੁਪਰੀਮ ਕੋਰਟ ਤੋਂ ਬੇਲ ਮਿਲਣ ਦੇ ਬਾਵਜੂਦ ਵੀ ਉਹਨਾਂ ਦਾ ਇਹ ਫੈਸਲਾ ਕਿ ਜੇ ਝੂਠਾ ਐਲੀਗੇਸ਼ਨ ਵੀ ਮੇਰੇ ਉੱਪਰ ਲੱਗਿਆ ਤਾਂ ਵੀ ਮੈਂ ਲੋਕਾਂ ਨੂੰ ਅਕਾਉਂਟੇਬਲਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਊਂਗਾ ਤੇ ਉੱਥੋਂ ਕਲੀਨ ਚਿੱਟ ਲੈ ਕੇ ਫਿਰ ਦੁਬਾਰਾ ਸੀਐਮ ਦੀ ਕੁਰਸੀ ਦੇ ਉੱਪਰ ਬੈਠੂੰਗਾ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਮੋਰੈਲਿਟੀ ਦਾ ਇੱਕ ਨਵਾਂ ਆਯਾਮ ਹੈ ਜਿਹੜਾ ਉਹ ਅਰਵਿੰਦ ਕੇਜਰੀਵਾਲ ਜੀ ਨੇ ਆ ਆ ਪ੍ਰਾਪਤ ਕਰ ਲਿਆ ਹੈ ਤੇ ਇੱਕ ਨਵੀਂ ਤਰੀਕੇ ਦੀ ਇਮਾਨਦਾਰ ਔਰ ਅਕਾਉਂਟੇਬਿਲਟੀ ਵਾਲੀ ਰਾਜਨੀਤੀ ਦਾ ਝੰਡਾ ਉਹਨਾਂ ਨੇ ਬੁਲੰਦਾ ਦੇਸ਼ ਦੀ ਧਰਤੀ ਦੇ ਉੱਪਰ ਕਰ ਦਿੱਤਾ ਜੇ ਉਦੋਂ ਪਹਿਲਾਂ ਰਿਜ਼ਾਈਨ ਕਰ ਦਿੰਦੇ ਜਿਹੜੀ ਕਿ ਨਾ ਕਾਨੂੰਨ ਦੀ ਨਾ ਸੰਵਿਧਾਨ ਦੀ ਦੀ ਜ਼ਰੂਰਤ ਹੀ ਨਹੀਂ ਸੀਗੀ ਤੇ ਉਹਦਾ ਮਤਲਬ ਤਾਂ ਐਲੀਗੇਸ਼ਨ ਐਕਸੈਪਟ ਕਰਨ ਵਾਲੀ ਗੱਲ ਹੁੰਦੀ ਸੀ ਕਿ ਹੁਣ ਜਦੋਂ ਸੁਪਰੀਮ ਕੋਰਟ ਨੇ ਵੀ ਈਡੀ ਔਰ ਸੀਬੀਆਈ ਨੂੰ ਨੂੰ ਮੂੰਹ ਤੋੜੋਂ ਜਵਾਬ ਦੇ ਦਿੱਤਾ ਤੇ ਅੱਜ ਅਰਵਿੰਦ ਕੇਜਰੀਵਾਲ ਜੀ ਦਿੱਲੀ ਔਰ ਦੇਸ਼ ਦੇ 130 ਕਰੋੜ ਲੋਕਾਂ ਨੂੰ ਜਵਾਬ ਦੇ ਨੇ ਜੀ ਆ ਬੀਜਪੀ ਵਾਲੇ ਨੇ ਜਿਹੜੇ ਇਹਨਾਂ ਦੇ ਲੀਡਰ ਇਹਨਾਂ ਦੇ ਪ੍ਰਵਕਤਾ ਇਹਨਾਂ ਦੇ ਅੰਧਪਗਤ ਇਹਨਾਂ ਦੀਆਂ ਏਜੰਸੀਆਂ ਨੂੰ ਅਰਵਿੰਦ ਕੇਜਰੀਵਾਲ ਜੀ ਅਕਾਊਂਟੇਬਲ ਨਹੀਂ ਹੈਗੇ ਸੋ ਇਸੇ ਕਰਕੇ ਉਦੋਂ ਦਿੱਤਾ ਨਹੀਂ ਤੇ ਅੱਜ ਬਾਹਰ ਆ ਕੇ ਜਦੋਂ ਕਿਸੇ ਨੇ ਮੰਗਿਆ ਨਹੀਂ ਉਦੋਂ ਅਸਤੀਫਾ ਦਿੰਦਾ ਹੈ ਅਰਵਿੰਦ ਕੇਜਰੀਵਾਲ ਆਪਣੇ ਅਸਤੀਫੇ ਦੇ ਸਬੰਧ ਵਿੱਚ ਲੋਕਾਂ ਤੋਂ ਇਮਾਨਦਾਰੀ ਦਾ ਸਰਟੀਫਿਕੇਟ ਲੈਣ ਦਾ ਤਰਕ ਦਿੰਦੇ ਨੇ ਤਾਂ ਇਸ ਦੇ ਜਵਾਬ ਵਿੱਚ ਸ਼ਰਮਣੀ ਅਕਾਲੀ ਦਲ ਨੇ ਇਸ ਨੂੰ ਅਰਵਿੰਦ ਕੇਜਰੀਵਾਲ ਦੀ ਮਜਬੂਰੀ ਦੱਸਿਆ ਨਾ ਕਿ ਤਿਆਗ ਦੀ ਭਾਵਨਾ ਸ਼ਰਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਕਹਿੰਦੇ ਨੇ ਕਿ ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਹੋਰ ਕੋਈ ਰਾਹ ਹੀ ਨਹੀਂ ਸੀ ਬਚਿਆ ਉਹ ਦੱਸਦੇ ਨੇ ਕਿ ਸੁਪਰੀਮ ਕੋਰਟ ਨੇ ਅਰਵਿੰਦ ਕੇਜਰੀਵਾਲ ਦੀਆਂ ਮੁੱਖ ਮੰਤਰੀ ਵਾਲੀਆਂ ਸ਼ਕਤੀਆਂ ਖੋਹ ਲਈਆਂ ਸਨ ਜਿਸ ਕਰਕੇ ਰਵਿੰਦ ਕੇਜਰੀਵਾਲ ਮੁੱਖ ਮੰਤਰੀ ਵਜੋਂ ਕੰਮ ਹੀ ਨਹੀਂ ਸੀ ਕਰ ਸਕਦੇ ਮੈਂ ਅੱਜ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਸੁਣ ਰਿਹਾ ਸੀ ਉਹ ਕਹਿੰਦੇ ਅਗਲੇ 2 ਦਿਨਾਂ 'ਚ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਹੈ ਤੇ ਦਿੱਲੀ ਦੀ ਜਨਤਾ ਜਿੰਨਾ ਚਿਰ ਮੈਨੂੰ ਦੁਬਾਰਾ ਵੋਟਾਂ ਪਾ ਕੇ ਨਹੀਂ ਚੁਣਦੀ ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦਿੰਦੀ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬੈਠਾਂ ਕਿਹੜੀ ਵਾਰਸਾ ਦਿੱਲੀ ਦੀ ਜਨਤਾ ਨੇ ਤਾਂ ਤੁਹਾਨੂੰ ਚੁਣ ਲਿਆ ਸੀ ਇੱਕ ਵਾਰ ਨਹੀਂ ਤਿੰਨ-ਤਿੰਨ ਵਾਰ ਮੁੱਖ ਮੰਤਰੀ ਬਣਾਇਆ ਪਰ ਸ਼ਰਾਬ ਘਟਾਲਾ ਕਰਨ ਨੂੰ ਦਿੱਲੀ ਦੀ ਜਨਤਾ ਨੇ ਨਹੀਂ ਕਿਹਾ ਇਹ ਉਸ ਜਨਤਾ ਦੇ ਨਾਲ ਵੀ ਧੋਖਾ ਤੇ ਹੁਣ ਜਦੋਂ ਤੁਹਾਨੂੰ ਬੇਲ ਮਿਲੀ ਹੈ ਅਸਲ ਮਜਬੂਰੀ ਤੁਹਾਡੇ ਅਸਤੀਫੇ ਦੀ ਕੀ ਹੈ ਕਿ ਸੁਪਰੀਮ ਕੋਰਟ ਨੇ ਆਪਣੇ ਆਰਡਰ ਦੇ ਵਿੱਚ ਜਿਹੜਾ ਈਡੀ ਵਾਲਾ ਕੇਸ ਹੈ ਉਹਦੇ ਵਿੱਚ ਤੇ ਸੀਪੀਆਈ ਦੇ ਕੇਸ ਦੇ ਵਿੱਚ ਵੀ ਇਹਦਾ ਜ਼ਿਕਰ ਹੋਇਆ ਹੈ ਸੁਪਰੀਮ ਕੋਰਟ ਦੇ ਆਰਡਰ ਨੇ ਪੈਰਾਗ੍ਰਾਫ 47 ਦੇ ਵਿੱਚ ਉਹਨਾਂ ਨੇ ਇੱਕ ਸ਼ਰਤ ਲਾਤੀ ਕੰਡੀਸ਼ਨ ਲਾਤੀ ਉਹ ਕਹਿੰਦੇ ਨਾ ਤਾਂ ਤੁਸੀਂ ਬਤੌਰ ਮੁੱਖ ਮੰਤਰੀ ਆਪਣੇ ਦਫ਼ਤਰ ਜਾ ਸਕਦੇ ਹੋ ਸਕੱਤਰ ਇਤਨੀ ਤੁਸੀਂ ਜਾ ਸਕਦੇ ਨਾ ਹੀ ਤੁਸੀਂ ਕਿਸੇ ਫਾਈਲ ਦੇ ਉੱਤੇ ਦਸਤਕਤ ਕਰ ਸਕਦੇ ਫਿਰ ਕਾਹਦਾ ਮੁੱਖ ਮੰਤਰੀ ਰਹਿ ਗਿਆ ਕਿਉਂਕਿ ਸੁਪਰੀਮ ਕੋਰਟ ਦੀ ਐਟੀ ਵੱਡੀ ਟਿੱਪਣੀ ਉਹਨਾਂ ਨੇ ਕਿਹਾ ਤਾਂ ਕਿ ਬਤੌਰ ਮੁੱਖ ਮੰਤਰੀ ਕੰਮ ਹੀ ਨਹੀਂ ਕੁਝ ਕਰ ਸਕਦੇ ਮਜਬੂਰੀ ਤਾਂ ਇਹ ਬਣੀ ਤੇ ਤੁਸੀਂ ਦਿਖਾ ਰਹੇ ਹੋ ਕਿ ਪਤਾ ਨਹੀਂ ਕਿੱਡਾ ਕ ਵੱਡਾ ਤਿਆਗ ਹੈ ਔਰ ਪਿੱਛੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਖੜੀ ਹੋਗੀ ਕਹਿੰਦੇ ਜੀ ਪਹਿਲਾ ਕੋਈ ਐਸਾ ਮੁੱਖ ਮੰਤਰੀ ਹੈ ਜਿਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਲੋਕ ਤਾਂ ਕੁਰਸੀਆਂ ਤੇ ਚਿਪਕੇ ਬੈਠੇ ਭਾਈ ਬੜੇ ਇਸ ਦੇਸ਼ ਦੇ ਵਿੱਚ ਨੇਤਾ ਨੇ ਬੜਿਆ ਨੇ ਕੈਰੈਕਟਰ ਦਿਖਾਇਆ ਕਈਆਂ ਤਾਂ ਉਹਨਾਂ ਪਿੱਛੇ ਜੇ ਪਰਚਾ ਹੋਇਆ ਇੰਡੀਆ ਬਲੌਕ ਦਾ ਹਿੱਸਾ ਨੇ ਉਹ ਵੀ ਉਹਨਾਂ ਨੇ ਜੇਲ੍ਹ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਇਹ ਹੁੰਦੀ ਹੈ ਨੈਤਿਕਤਾ ਕੇਜਰੀਵਾਲ ਸਾਹਿਬ ਜੇਲ੍ਹ ਵੀ ਗਏ ਮੁੱਖ ਮੰਤਰੀ ਦੇ ਅਹੁਦੇ ਨਾਲ ਵੀ ਚਿਪਕੇ ਰਹੇ ਬੇਲ ਦੀ ਕੋਸ਼ਿਸ਼ ਵੀ ਕਰਦੇ ਰਹੇ ਉਹ ਤਾਂ ਹੁਣ ਸੁਪਰੀਮ ਕੋਰਟ ਨੇ ਜਿਹੜੀਆਂ ਲਾਈਨ ਆਪਾਤੀਆਂ ਪੈਰਾ 47 ਦੇ ਵਿੱਚ ਅਸਤੀਫਾ ਦੇਣਾ ਪੈਣਾ ਸੀ ਸੋ ਕੋਈ ਤਿਆਗ ਨਾ ਹੋਇਆ